ਪਿਆਰੇ ਦੋਸਤੋ, ਆਪਣੀ ਇੱਕ ਨਵੀਂ ਰਚਨਾ ਲੈ ਕੇ ਮੈਂ ਤੁਹਾਡੇ ਸਨਮੁਖ ਹੋਇਆ ਹਾਂ। ਮੈਂ Vivek Kot Ise Khan Viveksahitaksansaarchannel ਰਾਹੀਂ ਤੁਹਾਡੇ ਰੂਬਰੂ ਹਾਂ। ਮੇਰੇ ਇਸ ਚੈਨਲ ਦੇ ਵਿੱਚ ਪੰਜਾਬੀ ਗੀਤ ਕਵਿਤਾਵਾਂ ਹੁੰਦੀਆਂ ਨੇ, ਮਾਂ ਬੋਲੀ ਪੰਜਾਬੀ ਦਾ ਪ੍ਰਚਾਰ ਹੁੰਦਾ ਤੇ ਸਾਹਿਤਕ ਸਰਗਰਮੀਆਂ ਬਾਰੇ ਮੈਂ ਤੁਹਾਡੇ ਨਾਲ ਸਾਂਝ ਪਾਉਂਦਾ ਹਾਂ। ਤੇ ਅੱਜ ਇੱਕ ਨਵੀਂ ਰਚਨਾ ਲੈ ਕੇ ਮੈਂ ਪੇਸ਼ ਹੋਇਆ ਹਾਂ। ਇਸ ਰਚਨਾ ਨੂੰ ਸੁਣੋ, ਆਪਣੇ ਵਿਚਾਰ ਕਮੈਂਟਸ ਰਾਹੀਂ ਦਿਓ, ਕਵਿਤਾ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਕਵਿਤਾ ਦੇ ਬੋਲ ਨੇ: ਦੁਨੀਆਂ ਬਦਲਣ ਦੇ ਚਾਹਵਾਨ ਬੜੇ ਨੇ, ਦੁਨੀਆਂ ਬਦਲਣ ਦੇ ਚਾਹਵਾਨ ਬੜੇ ਨੇ, ਮੈਂ ਵੇਖਿਆ ਇੱਥੇ ਭਗਵਾਨ ਬੜੇ ਨੇ। ਗਰੀਬੀ ਅਤੇ ਬੇਬਸੀ ਕਦੇ ਧਰਮ ਕਰਕੇ, ਗਰੀਬੀ ਅਤੇ ਬੇਬਸੀ ਕਦੇ ਧਰਮ ਕਰਕੇ, ਕਿਉਂ ਮਨੁੱਖਤਾ ਦੇ ਹੁੰਦੇ ਘਾਣ ਬੜੇ ਨੇ। ਉਹ ਆਪਣੀ ਹਰ ਗੱਲ ਸਦਾ ਠੋਸ ਦਿੰਦਾ, ਉਹ ਆਪਣੀ ਹਰ ਗੱਲ ਸਦਾ ਠੋਸ ਦਿੰਦਾ, ਨਹੀਂ ਪਰ ਜਾਣਦਾ ਸਾਡੇ ਵੀ ਅਰਮਾਨ ਬੜੇ ਨੇ। ਮੈਂ ਤਾਂ ਲੱਭਦਾ ਰਹਿੰਦਾ ਹਾਂ ਅਕਸਰ ਬੰਦੇ ਨੂੰ, ਮੈਂ ਤਾਂ ਲੱਭਦਾ ਰਹਿੰਦਾ ਹਾਂ ਅਕਸਰ ਬੰਦੇ ਨੂੰ, ਉਂਝ ਤਾਂ ਹਿੰਦੂ ਸਿੱਖ ਮੁਸਲਮਾਨ ਬੜੇ ਨੇ। 100 ਜਨਮ ਵੀ ਥੋੜ੍ਹੇ ਜੇ ਵਾਰ ਦਿਆਂ ਉਸ ਤੋਂ, 100 ਜਨਮ ਵੀ ਥੋੜ੍ਹੇ ਜੇ ਵਾਰ ਦਿਆਂ ਉਸ ਤੋਂ, ਮੇਰੇ ਉੱਪਰ ਉਸਦੇ ਅਹਿਸਾਨ ਬੜੇ ਨੇ। ਗਰੀਬੀ ਅਤੇ ਬੇਬਸੀ ਕਦੇ ਧਰਮ ਕਰਕੇ, ਕਿਉਂ ਮਨੁੱਖਤਾ ਦੇ ਹੁੰਦੇ ਘਾਣ ਬੜੇ ਨੇ। ਦੁਨੀਆਂ ਬਦਲਣ ਦੇ ਚਾਹਵਾਨ ਬੜੇ ਨੇ, ਮੈਂ ਵੇਖਿਆ ਇੱਥੇ ਭਗਵਾਨ ਬੜੇ ਨੇ। ਤੇ ਸਾਥੀਓ, ਮੇਰੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਜ਼ਰੂਰ ਮੇਰੇ ਨਾਲ ਸਾਂਝੇ ਕਰੋ ਤੇ ਮੇਰੇ ਚੈਨਲ Viveksahitaksansaarchannel ਇਹਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।